ਸੁਣ ਪੈਣ ਦਿਆ ਵੀਰਾ ਵੇ, ਤੇਰਾ ਸੋਨੇ ਵਰਗਾ ਚੀਰਾ, ਗੱਲ ਤੂੰ ਸੱਚੀ ਜਾਣੀ ਵੇ। ਇਹਨਾਂ ਸੁੱਟ ਦੇਣੀ ਆ, ਇਹਨਾਂ ਸੁੱਟ ਦੇਣੀ ਆ ਤੇਰੇ ਉੱਤੇ ਕੰਧ ਪੁਰਾਣੀ ਵੇ। ਇਹਨਾਂ ਸੁੱਟ ਦੇਣੀ ਆ, ਇਹਨਾਂ ਸੁੱਟ ਦੇਣੀ ਆ ਤੇਰੇ ਉੱਤੇ ਕੰਧ ਪੁਰਾਣੀ ਵੇ। ਇਹਨਾਂ ਸੁੱਟ ਦੇਣੀ ਆ।
ਸੁੱਟ ਦੇਣੀ ਆ ਕੰਧ ਪੁਰਾਣੀ ਵੇ, ਨਾ ਸੁੱਟ ਦੇਣੀ ਆ, ਸੁੱਟ ਦੇਣੀ ਆ ਕੰਧ ਪੁਰਾਣੀ ਵੇ, ਨਾ ਸੁੱਟ ਦੇਣੀ ਆ।
ਇਹ ਸੁਣ ਪੈਣ ਦਿਆ ਵੀਰਾ ਵੇ, ਤੇਰਾ ਸੋਨੇ ਵਰਗਾ ਚੀਰਾ। ਸੁਣ ਪੈਣ ਦਿਆ ਵੀਰਾ ਵੇ, ਤੇਰਾ ਸੋਨੇ ਵਰਗਾ ਚੀਰਾ, ਗੱਲ ਤੂੰ ਸੱਚੀ ਜਾਣੀ ਵੇ। ਇਹਨਾਂ ਸੁੱਟ ਦੇਣੀ ਆ, ਸੁੱਟ ਦੇਣੀ ਆ ਤੇਰੇ ਉੱਤੇ ਕੰਧ ਪੁਰਾਣੀ ਵੇ। ਇਹਨਾਂ ਸੁੱਟ ਦੇਣੀ ਆ।
ਸੁੱਟ ਦੇਣੀ ਆ ਤੇਰੇ ਉੱਤੇ ਕੰਧ ਪੁਰਾਣੀ ਵੇ, ਨਾ ਸੁੱਟ ਦੇਣੀ ਆ, ਸੁੱਟ ਦੇਣੀ ਆ ਤੇਰੇ ਉੱਤੇ ਕੰਧ ਪੁਰਾਣੀ ਵੇ, ਨਾ ਸੁੱਟ ਦੇਣੀ ਆ।
ਇੱਥੇ ਤੇਰੇ ਵਰਗੇ ਕਈ ਬਰਾਤੀ ਆਉਂਦੇ ਨੇ, ਇੱਥੇ ਤੇਰੇ ਵਰਗੇ ਕਈ ਬਰਾਤੀ ਆਉਂਦੇ ਨੇ।
ਇੱਥੇ ਤੇਰੇ ਵਰਗੇ ਕਈ ਬਰਾਤੀ ਆਉਂਦੇ ਨੇ, ਇੱਥੇ ਤੇਰੇ ਵਰਗੇ ਕਈ ਬਰਾਤੀ ਆਉਂਦੇ ਨੇ।
ਉਹ ਤੇ ਕੰਧ ਦੇ ਲਾਗੋਂ ਪਰਾਂ ਹੀ ਮੰਜਾ ਡਾਹੁੰਦੇ ਨੇ, ਉਹ ਤੇ ਕੰਧ ਦੇ ਲਾਗੋਂ ਪਰਾਂ ਹੀ ਮੰਜਾ ਡਾਹੁੰਦੇ ਨੇ।
ਉਹ ਤਾਂ ਕੰਧ ਦੇ ਲਾਗੋਂ ਪਰਾਂ ਹੀ ਮੰਜਾ ਡਾਹੁੰਦੇ ਨੇ, ਉਹ ਤਾਂ ਕੰਧ ਦੇ ਲਾਗੋਂ ਪਰਾਂ ਹੀ ਮੰਜਾ ਡਾਹੁੰਦੇ ਨੇ।
ਵੇ ਤੂੰ ਆਪਣੀ ਜਾਨ ਬਚਾ ਲੈ, ਇਹ ਤੂੰ ਆਪਣੀ ਜਾਨ ਬਚਾ ਲੈ, ਗੱਲ ਤੂੰ ਸੱਚੀ ਜਾਣੀ ਵੇ। ਇਹਨਾਂ ਸੁੱਟ ਦੇਣੀ ਆ, ਇਹਨਾਂ ਸੁੱਟ ਦੇਣੀ ਆ ਤੇਰੇ ਉੱਤੇ ਕੰਧ ਪੁਰਾਣੀ ਵੇ। ਇਹਨਾਂ ਸੁੱਟ ਦੇਣੀ ਆ।
ਇਹਨਾਂ ਸੁੱਟ ਦੇਣੀ ਆ ਤੇਰੇ ਉੱਤੇ ਕੰਧ ਪੁਰਾਣੀ ਵੇ, ਨਾ ਸੁੱਟ ਦੇਣੀ ਆ, ਨਾ ਸੁੱਟ ਦੇਣੀ ਆ ਉੱਤੇ ਕੰਧ ਪੁਰਾਣੀ ਵੇ, ਨਾ ਸੁੱਟ ਦੇਣੀ ਆ।
ਇਹਨਾਂ ਸੁੱਟ ਦੇਣੀ ਆ ਤੇਰੇ ਉੱਤੇ ਕੰਧ ਪੁਰਾਣੀ ਵੇ, ਇਹਨਾਂ ਸੁੱਟ ਦੇਣੀ ਆ, ਇਹਨਾਂ ਸੁੱਟ ਦੇਣੀ ਆ ਤੇਰੇ ਉੱਤੇ ਕੰਧ ਪੁਰਾਣੀ ਵੇ, ਇਹਨਾਂ ਸੁੱਟ ਦੇਣੀ ਆ।
ਇਹਨਾਂ ਸੁੱਟ ਦੇਣੀ ਆ ਤੇਰੇ ਉੱਤੇ ਕੰਧ ਪੁਰਾਣੀ ਵੇ, ਨਾ ਸੁੱਟ ਦੇਣੀ ਆ, ਨਾ ਸੁੱਟ ਦੇਣੀ ਆ ਤੇਰੇ ਉੱਤੇ ਕੰਧ ਪੁਰਾਣੀ ਵੇ, ਇਹਨਾਂ ਸੁੱਟ ਦੇਣੀ ਆ।
ਮੈਂ ਤਾਂ ਸੁਣਿਆ ਤੈਨੂੰ ਸੱਪ ਵੀ ਛਾਵਾਂ ਕਰਦੇ ਨੇ, ਮੈਂ ਤਾਂ ਸੁਣਿਆ ਤੈਨੂੰ ਸੱਪ ਵੀ ਛਾਵਾਂ ਕਰਦੇ ਨੇ।
ਮੈਂ ਤਾਂ ਸੁਣਿਆ ਤੈਨੂੰ ਸੱਪ ਵੀ ਛਾਵਾਂ ਕਰਦੇ ਨੇ, ਮੈਂ ਤਾਂ ਸੁਣਿਆ ਤੈਨੂੰ ਸੱਪ ਵੀ ਛਾਵਾਂ ਕਰਦੇ ਨੇ।
ਇਹ ਤੇਰਾ ਸੋਹਣਾ ਮੁਖੜਾ ਵੇਖ ਕੇ ਉਹ ਤਾਂ ਹੱਸਦੇ ਨੇ, ਤੇਰਾ ਸੋਹਣਾ ਮੁਖੜਾ ਵੇਖ ਕੇ ਉਹ ਤਾਂ ਹੱਸਦੇ ਨੇ।
ਤੇਰਾ ਸੋਹਣਾ ਮੁਖੜਾ ਵੇਖ ਕੇ ਉਹ ਤਾਂ ਹੱਸਦੇ ਨੇ, ਤੇਰਾ ਸੋਹਣਾ ਮੁਖੜਾ ਵੇਖ ਕੇ ਉਹ ਤਾਂ ਹੱਸਦੇ ਨੇ।
ਵੇ ਮੰਜਾ ਕੰਧ ਦੇ ਲਾਗੋਂ ਹਟਾ ਲੈ ਵੇ, ਤੂੰ ਆਪਣੀ ਜਾਨ ਬਚਾ ਲੈ। ਮੰਜਾ ਕੰਧ ਦੇ ਲਾਗੋਂ ਹਟਾ ਲੈ ਵੇ, ਤੂੰ ਆਪਣੀ ਜਾਨ ਬਚਾ ਲੈ। ਗੱਲ ਤੂੰ ਸੱਚੀ ਜਾਣੀ ਵੇ, ਇਹਨਾਂ ਸੁੱਟ ਦੇਣੀ ਆ, ਇਹਨਾਂ ਸੁੱਟ ਦੇਣੀ ਆ ਤੇਰੇ ਉੱਤੇ ਕੰਧ ਪੁਰਾਣੀ ਵੇ, ਇਹਨਾਂ ਸੁੱਟ ਦੇਣੀ ਆ।
ਇਹਨਾਂ ਸੁੱਟ ਦੇਣੀ ਆ ਤੇਰੇ ਉੱਤੇ ਕੰਧ ਪੁਰਾਣੀ ਵੇ, ਇਹਨਾਂ ਸੁੱਟ ਦੇਣੀ ਆ। ਇਹਨਾਂ ਸੁੱਟ ਦੇਣੀ ਆ ਤੇਰੇ ਉੱਤੇ ਕੰਧ ਪੁਰਾਣੀ ਵੇ, ਇਹਨਾਂ ਸੁੱਟ ਦੇਣੀ ਆ।
ਇਹਨਾਂ ਸੁੱਟ ਦੇਣੀ ਆ ਤੇਰੇ ਉੱਤੇ ਕੰਧ ਪੁਰਾਣੀ ਵੇ, ਇਹਨਾਂ ਸੁੱਟ ਦੇਣੀ ਆ। ਇਹਨਾਂ ਸੁੱਟ ਦੇਣੀ ਆ ਤੇਰੇ ਉੱਤੇ ਕੰਧ ਪੁਰਾਣੀ ਵੇ, ਇਹਨਾਂ ਸੁੱਟ ਦੇਣੀ ਆ।
ਇਹਨਾਂ ਸੁੱਟ ਦੇਣੀ ਆ ਤੇਰੇ ਉੱਤੇ ਕੰਧ ਪੁਰਾਣੀ ਵੇ, ਇਹਨਾਂ ਸੁੱਟ ਦੇਣੀ ਆ। ਇਹਨਾਂ ਸੁੱਟ ਦੇਣੀ ਆ ਤੇਰੇ ਉੱਤੇ ਕੰਧ ਪੁਰਾਣੀ ਵੇ, ਇਹਨਾਂ ਸੁੱਟ ਦੇਣੀ ਆ।